ਹਾਂ, ਇਹ ਪੈਂਟ ਦੀ ਡਾਂਟ ਦੀ ਮੈਂ ਦਿੰਦਾ ਦਵਾਈ।
ਪੈਂਟਸ ਦੀ ਨਾੜ ਉੱਠੀ ਹੋਵੇ।
ਹਾਂ, ਇੱਕ ਇੱਕ ਗੋਲੀ ਦੇ ਦੋ, ਨਾਲ ਦੇਣਾ ਬਹਿ ਜੂਗੀ।
ਹਾਂ, ਅੱਛਾ, ਦੇਸੀ ਦਵਾਈ ਆ।
ਦੇਸੀ।
ਤੇ ਬਣਾਉਂਦੇ ਤੁਸੀਂ ਹੋਗੇ, ਤੇ ਉਹਦਾ ਖਰਚਾ ਕੀ ਬਾਈ?
ਆਪ। ਕੋਈ ਖਰਚਾ ਨਹੀਂ, ਦਸ ਦਸ ਵੀਹ ਰੁਪਈਆਂ ਦੀ ਚੀਜ਼ ਆਪਾਂ ਲਈ ਨਹੀਂ।
ਕੋਈ ਖਰਚਾ ਨਹੀਂ। ਚਲੋ ਬਹੁਤ ਸੋਹਣੀ ਗੱਲ ਆ ਜੀ, ਸੇਵਾ ਕੀ ਦੇਖੋ ਇਹਨਾਂ ਦੀ, ਪਰ ਇਲਾਜ ਬਹੁਤ ਵੱਡੇ ਦਾ ਕੰਮ ਕਰਦੀ ਹੈਗੀ। ਤਾਂ ਕਿੰਨਾ ਚਿਰ ਖਾਣੀ ਪੈਂਦੀ ਹੈ ਦਵਾਈ?
ਬਸ ਤਿੰਨ ਗੋਲੀਆਂ ਖਾਣੀਆਂ ਜੀ, ਤਿੰਨ ਡੰਗ ਚਾਹ ਤੋਂ ਪਹਿਲਾਂ।
ਸਿਰਫ ਤਿੰਨ ਗੋਲੀਆਂ।
ਹਾਂ।
ਤਾਂ ਬਹੁਤ ਵਧੀਆ ਗੱਲ ਆਈ। ਤਾਂ ਪਿੰਡ ਬੁਰਜ ਮਹਿਮਾ, ਤੁਸੀਂ ਕਹਿੰਦੇ ਪਿੰਡ ਦਾ, ਤਾਂ ਬਈ ਤੁਸੀਂ ਇੰਨੀ ਕੁ ਤਾਂ ਖੇਚਲ ਕਰ ਲਿਆ ਕਰੋ, ਤੁਸੀਂ ਸਰਚ ਮਾਰ ਲਿਆ ਕਰੋ, ਪਿੰਡ ਦਾ ਨਾਂ ਤੇ ਜ਼ਿਲ੍ਹਾ ਵਾਧੂ ਹੁੰਦਾ।
ਹਾਂ।
ਬਠਿੰਡੇ ਕੋਲੇ ਆ, ਮੁਕਤਸਰ ਰੋਡ ਤੇ ਆ, ਬੁਰਜ ਮਹਿਮਾ ਪਿੰਡ ਆ, ਬਠਿੰਡਾ ਜ਼ਿਲ੍ਹਾ ਹੈਗਾ। ਇੱਥੇ ਆ ਕੇ ਤੁਹਾਡਾ ਨਾਂ ਕੀ ਹੈ ਬਾਈ?
ਮੇਜਰ ਸਿੰਘ ਜੀ।
ਮੇਜਰ ਸਿੰਘ ਬਾਬਾ ਜੀ ਤੋਂ ਦਵਾਈ ਲਿਆ ਸਕਦੇ ਹੋ ਪੈਂਟਸ ਦੀ ਨਾਲ ਦੀ। ਤਿੰਨ ਗੋਲੀਆਂ ਦੇਣਗੇ ਤੇ ਉਸ ਤੋਂ ਬਾਅਦ ਇਹ ਕਹਿੰਦੇ ਵੀ ਦਿੱਕਤ ਨਹੀਂ ਆਉਂਦੀ, ਸਾਰੀ ਉਮਰ ਨਹੀਂ ਉੱਠਦੀ।
ਸਾਰੀ ਉਮਰ ਨਹੀਂ ਉੱਠਦੀ ਜੀ।
ਤੇ ਫੋਨ ਨੰਬਰ ਹੈਗਾ ਜੀ ਕੋਈ, ਦੱਸ ਦਿਓ।
ਹੈਗਾ ਜੀ, ਨੜਿਨਵੇਂ ਅੱਠ ਸੌ ਇਕਿਆਸੀ ਇਕਾਨਵੇਂ ਛੇ ਸੌ ਚੌਵੀ।
ਹਾਂ, ਨੜਿਨਵੇਂ ਅੱਠ ਸੌ ਇਕਿਆਸੀ ਇਕਾਨਵੇਂ ਛੇ ਸੌ ਚੌਵੀ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਫੋਨ ਆਉਣਗੇ ਜੀ, ਚੱਕੀ ਚੱਲਿਓ। ਠੀਕ ਹੈ ਜੀ, ਧੰਨਵਾਦ। ਆ ਜਾਓ ਜੀ, ਆ ਜਾਓ, ਆ ਜਾਓ ਜੀ।